ਹੈਲੋ ਫਰੈਂਡਸ, ਅੱਜ ਤੁਹਾਡੇ ਨਾਲ ਇੱਕ ਹੱਡ ਬੀਤੀ ਸਾਂਝੀ ਕਰਨ ਜਾ ਰਹੇ ਹਾਂ। ਇਹ ਅਮਰੀਕਾ ਵਸਦੇ ਇੱਕ ਵੀਰ ਜੀ ਦੀ ਹੱਡ ਬੀਤੀ ਹੈ। ਇਹ ਹੱਡ ਬੀਤੀ ਹਰਪ੍ਰੀਤ ਸਿੰਘ ਜਵੰਦਾ ਜੀ ਦੀ ਹੈ। ਦਸਵੀਂ ਵਿੱਚੋਂ ਫੇਲ ਕਾਹਦਾ ਹੋਇਆ, ਇੰਜ ਲੱਗੇ ਮੇਰਾ ਕੁੱਲ ਵਜੂਦ ਹੀ ਪੱਥਰ ਹੋ ਗਿਆ ਹੋਵੇ। ਕੁੱਲ ਜਹਾਨ ਦੇ ਮਜ਼ਾਕ, ਤਾਨੇ ਮਿਹਣੇ, ਠਿੱਠ ਟਿਚਕਰਾਂ, ਕੇਰਾਂ ਤਾਂ ਜੀ ਕੀਤਾ ਦੌੜ ਕੇ ਮਾਂ ਦੀ ਬੁੱਕਲ ਵਿੱਚ ਵੜ ਜਾਵਾਂ, ਫੇਰ ਨਿਕਲਾਂ ਹੀ ਨਾ। ਉਹੀ ਮਾਂ ਜਿਹੜੀ ਮੇਰੀ ਖਾਤਰ ਸਾਰੇ ਜਹਾਨ ਦੀਆਂ ਸੁਨੌਤਾਂ ਤੇ ਉਲਾਮੇ ਸਹਿੰਦੀ, ਤਾਂ ਵੀ ਹਮੇਸ਼ਾ ਮੇਰਾ ਪੱਖ ਹੀ ਪੂਰਿਆ ਕਰਦੀ। ਅੰਮ੍ਰਿਤਧਾਰੀ ਹੋ ਕੇ ਵੀ ਮੇਰੀ ਖਾਤਰ ਕਿੰਨਾ ਝੂਠ ਬੋਲ ਜਾਂਦੀ। ਜਦੋਂ ਵੀ ਟਾਈਮ ਮਿਲਦਾ ਗੁਰਦੁਆਰਾ ਸ਼ਹੀਦਾਂ ਸਾਹਿਬ ਅੱਪੜ ਅਰਦਾਸ ਕਰਦੀ, ਹੇ ਬਾਬਾ ਦੀਪ ਸਿੰਘ ਜੀ, ਮੇਰੇ ਪੁੱਤਰ ਦੀ ਰਾਖੀ ਕਰਨਾ। ਮੈਨੂੰ ਅਫਸੋਸ ਕਿ ਫੇਲ ਵਾਲੀ ਖਬਰ ਕਰਕੇ ਅੱਜ ਉਸਦਾ ਦਿਲ ਵੀ ਬੁਰੀ ਤਰ੍ਹਾਂ ਟੁੱਟ ਜਾਣਾ ਸੀ। ਸੋਚਾਂ ਦੀ ਘੁੰਮਣ ਘੇਰੀ ਵਿੱਚ ਪਿਆ ਮੈਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਭੰਡਾਰੀ ਪੁਲ ਹੇਠ ਲੰਘਦੀ ਲਾਈਨ ਦੇ ਨਾਲ ਪਈ ਪੱਥਰ ਦੀ ਨਿੱਕੀ ਜਿਹੀ ਸਿੱਲ ਤੇ ਆਣ ਬੈਠਾ। ਮੈਂ ਮਨ ਲਗਭਗ ਬਣਾ ਹੀ ਚੁੱਕਿਆ ਸਾਂ। ਸ਼ਾਮੀ ਪੰਜ ਵਜੇ ਵਾਲੀ ਸ਼ਤਾਬਦੀ, ਇੰਜਨ ਤੋਂ ਬਾਅਦ ਵਾਲਾ ਪਹਿਲਾ ਡੱਬਾ, ਬਸ ਟੀਕੇ ਜਿੰਨੀ ਪੀੜ ਹੀ ਤਾਂ ਹੋਣੀ, ਫਿਰ ਜ਼ਮਾਨੇ ਭਰ ਦੀਆਂ ਮੁਸ਼ਕਲਾਂ ਤੋਂ ਸਦਾ ਲਈ ਨਿਜਾਤ, ਸਭ ਕੁਝ ਦਾ ਸਦੀਵੀਂ ਖਾਤਮਾ। ਐਨ ਪੰਜ ਵਜੇ ਇੰਜਨ ਦੀ ਸੀਟੀ ਵੱਜੀ ਅਤੇ ਗੱਡੀ ਪਲੇਟਫਾਰਮ ਤੋਂ ਚੱਲ ਪਈ। ਮੈਂ ਵੀ ਹੌਲੇ ਕਦਮੀ ਆਉਂਦੀ ਹੋਈ ਵੱਲ ਵਧਣਾ ਸ਼ੁਰੂ ਕਰ ਦਿੱਤਾ। ਤਜਰਬੇਕਾਰ ਡਰਾਈਵਰ ਮੇਰੇ ਤੁਰਨ ਦੇ ਸਟਾਈਲ ਤੋਂ ਸ਼ਾਇਦ ਅਹਿਸਾਸ ਹੋ ਗਿਆ ਸੀ ਕਿ ਮੈਂ ਮਰਨ ਲਈ ਤੁਰਿਆ ਆਉਂਦਾ। ਲਗਾਤਾਰ ਕਿੰਨੀਆਂ ਸੀਟੀਆਂ ਮਾਰੀਆਂ, ਐਮਰਜੈਂਸੀ ਬ੍ਰੇਕ ਵੀ ਲਾਈ, ਪਰ ਲੋਹੇ ਦਾ ਐਡਾ ਵੱਡਾ ਭਾਰ ਛੇਤੀ ਕੀਤਿਆਂ ਕਿੱਥੇ ਥੰਮਦਾ। ਕਾਲ ਸਿਰ ਤੇ ਸਵਾਰ ਮੈਂ ਹੋਰ ਕਾਹਲੇ ਕਦਮੀ ਤੁਰਨਾ ਸ਼ੁਰੂ ਕਰ ਦਿੱਤਾ। ਬਸ ਸਕਿੰਟਾਂ ਦੀ ਹੀ ਖੇਡ ਬਾਕੀ ਰਹਿ ਗਈ ਹੋਣੀ ਕਿ ਅਚਾਨਕ ਪਿਛਲੇ ਪਾਸਿਓਂ ਇੱਕ ਭਾਰੀ ਭਰਕਮ ਹੱਥ ਨੇ ਮੈਨੂੰ ਮੋਢਿਆਂ ਤੋਂ ਫੜ ਵੱਡਾ ਹਲੂਣਾ ਦਿੱਤਾ। ਪਰਤ ਕੇ ਦੇਖਿਆ ਤਾਂ ਇੱਕ ਲੰਮੇ ਦਾੜ੍ਹੇ ਵਾਲੇ ਬਾਬਾ ਜੀ, ਭਰਵਾਂ ਜੁੱਸਾ, ਉੱਚਾ ਲੰਮਾ ਕੱਦ, ਗਾਤਰਾ ਪਾਈ ਨਿੰਮਾ ਨਿੰਮਾ ਹੱਸਦੇ ਹੋਏ ਆਖਣ ਲੱਗੇ, ਨਾ ਪੁੱਤ, ਇੰਜ ਥੋੜਾ ਕਰੀਦਾ ਹੁੰਦਾ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ। ਮੈਂ ਉਸ ਤਲਿਸਮੀ ਮੁਖੜੇ ਨੂੰ ਤੱਕਦਾ ਹੀ ਰਹਿ ਗਿਆ। ਮੰਤਰ ਮੁਗਧ ਸਪੇਰੇ ਦੀ ਬੀਨ ਤੇ ਕੀਲਿਆ ਹੋਇਆ। ਇਹ ਵੀ ਪਤਾ ਨਾ ਲੱਗਾ ਕਦੋਂ ਆਈ ਤੇ ਕੋਲੋਂ ਦੀ ਲੰਘ ਕਦੋਂ ਅੱਖੋਂ ਓਹਲੇ ਹੋ ਗਈ। ਨਿਰਾ ਪੂਰਾ ਬਾਬਾ ਦੀਪ ਸਿੰਘ ਜੀ ਦਾ ਸਰੂਪ। ਗੱਲਾਂ ਕਰਦਿਆਂ ਮੈਨੂੰ ਕਲਾਵੇ ਵਿੱਚ ਲੈ ਲਾਈਨਾਂ ਪਾਰ ਕਰਵਾ ਹਾਲ ਗੇਟ ਵਾਲੇ ਪਾਸੇ ਨੂੰ ਹੋ ਤੁਰੇ। ਲੰਘਦੇ ਹੋਏ ਆਟੋ ਨੂੰ ਹੱਥ ਦਿੱਤਾ ਤੇ ਵਿੱਚ ਬਿਠਾਉਂਦੇ ਹੋਏ ਆਖਣ ਲੱਗੇ ਕਿ ਜਾ ਪਹਿਲੋਂ ਦਰਬਾਰ ਸਾਹਿਬ ਮੱਥਾ ਟੇਕ ਕੇ ਆ, ਉੱਥੇ ਬੈਠਾ ਤੇਰਾ ਕੋਈ ਆਪਣਾ ਤੈਨੂੰ ਬੇਸਬਰੀ ਨਾਲ ਉਡੀਕੀ ਜਾਂਦਾ ਹੈ। ਬੀਬੇ ਬੱਚੇ ਵਾਂਗ ਆਟੋ ਅੰਦਰ ਬੈਠੇ ਹੋਏ ਨੂੰ ਸਮਝ ਹੀ ਨਾ ਲੱਗੀ ਕਿ ਬਾਬਾ ਜੀ ਕੌਣ ਸਨ, ਕਿੱਥੋਂ ਆਏ ਸਨ ਤੇ ਮੁੜ ਕਿੱਧਰ ਨੂੰ ਅਲੋਪ ਹੋ ਗਏ। ਦਰਬਾਰ ਸਾਹਿਬ ਅੱਪੜ ਮੈਂ ਕਿੰਨੀ ਦੇਰ ਪਰਿਕਰਮਾ ਅੰਦਰ ਇੱਧਰ ਉੱਧਰ ਘੁੰਮਦਾ ਰਿਹਾ। ਅਖੀਰ ਭੁੱਖ ਸਤਾਉਣ ਲੱਗੀ, ਪ੍ਰਸ਼ਾਦਾ ਛਕਣ ਪੰਗਤ ਵਿੱਚ ਆਣ ਬੈਠਾ। ਅਚਾਨਕ ਕੀ ਵੇਖਿਆ, ਸਾਹਮਣੇ ਮਾਂ ਬੈਠੀ ਹੋਈ ਹੈ। ਮੇਰੇ ਅੰਦਰ ਸਵੇਰ ਦੇ ਡੱਕੇ ਹੋਏ ਅਣਗਿਣਤ ਬੰਨ੍ਹ ਟੁੱਟ ਭੱਜ ਗਏ। ਮੈਂ ਧੂਹ ਕੇ ਜਾ ਉਸ ਨੂੰ ਜੱਫੀ ਪਾਈ। ਕਿੰਨੀ ਦੇਰ ਦੋਵੇਂ ਇੱਕ ਦੂਜੇ ਦੇ ਗਲ ਲੱਗ ਉੱਚੀ ਉੱਚੀ ਰੋਂਦੇ ਰਹੇ।
ਆਸੇ-ਪਾਸੇ ਬੈਠੀ ਸੰਗਤ ਦੀਆਂ ਨਜ਼ਰਾਂ ਤੋਂ ਬੇਖਬਰ ਚੰਗੀ ਤਰ੍ਹਾਂ ਗੁਬਾਰ ਕੱਢ ਫਿਰ ਇਕੱਠਿਆਂ ਬੈਠ ਲੰਗਰ ਛਕਿਆ। ਇੰਜ ਲੱਗੇ ਸਦੀਆਂ ਤੋਂ ਚੰਬੜੀ ਹੋਈ ਇੱਕ ਨਾ ਮਿਟਣ ਵਾਲੀ ਭੁੱਖ ਦਾ ਸਦੀਵੀ ਅੰਤ ਹੋ ਗਿਆ ਹੋਵੇ। ਉਸ ਦਿਨ ਮਗਰੋਂ ਫਿਰ ਮੈਂ ਕਦੀ ਵੀ ਢਹਿੰਦੀ ਕਲਾ ਵੱਲ ਨਹੀਂ ਗਿਆ। ਜਮਾਤਾਂ ਪਾਸ ਕਰਦਾ ਹੋਇਆ ਇੱਕ ਦਿਨ ਅਮਰੀਕਾ ਦੀ ਧਰਤੀ ਤੇ ਆਣ ਉਤਰਿਆ। ਮਾਂ ਦੀਆਂ ਅਰਦਾਸਾਂ ਅਰਜ਼ੋਈਆਂ ਵੀ ਬਦਸਤੂਰ ਜਾਰੀ ਰਹੀਆਂ। ਅੱਜ ਪੂਰੇ ਵੀਹ ਸਾਲ ਹੋਣ ਨੂੰ ਹਨ। ਜਦੋਂ ਵੀ ਦਿੱਲੀ ਜਹਾਜ਼ੋਂ ਉਤਰਦਾ ਹਾਂ ਤਾਂ ਹਮੇਸ਼ਾ ਰੇਲ ਗੱਡੀ ਹੀ ਫੜਦਾ ਹਾਂ, ਤਾਂ ਕਿ ਅੰਮ੍ਰਿਤਸਰ ਭੰਡਾਰੀ ਪੁਲ ਹੇਠ ਪਈ ਉਸੇ ਪੱਥਰ ਦੀ ਸਿੱਲ ਨੂੰ ਬਾਕੀ ਪਰਿਵਾਰ ਨੂੰ ਵੀ ਵਿਖਾ ਸਕਾਂ ਅਤੇ ਨਿਆਣਿਆਂ ਨੂੰ ਦੱਸ ਸਕਾਂ ਕਿ ਬੱਚਿਓ, ਇਹ ਹੈ ਉਹ ਥਾਂ ਜਿੱਥੇ ਕਿਸੇ ਵੇਲੇ ਤੁਹਾਡੇ ਬਾਪ ਦਾ ਦੂਜਾ ਜਨਮ ਹੋਇਆ ਸੀ। ਫੇਰ ਗੁਰੂ ਰਾਮਦਾਸ ਦੀ ਵਰਸੋਈ ਨਗਰੀ ਵਿੱਚ ਵਿਚਰਦਾ ਹੋਇਆ ਲੰਮੇ ਦਾੜ੍ਹੇ ਵਾਲਾ ਹਰ ਵਜੂਦ ਮੈਨੂੰ ਕਿਸੇ ਵੇਲੇ ਮੇਰੇ ਮੋਢਿਆਂ ਤੇ ਹੱਥ ਰੱਖਣ ਵਾਲੇ ਉਹ ਬਾਬਾ ਜੀ ਹੀ ਲੱਗਦੇ। ਦਰਬਾਰ ਸਾਹਿਬ ਲੰਗਰ ਪਾਣੀ ਛਕਣ ਉਪਰੰਤ ਗੁਰਦੁਆਰਾ ਸ਼ਹੀਦਾਂ ਦੇ ਲਾਗੇ ਬਣੇ ਸ਼ਮਸ਼ਾਨ ਘਾਟ ਤੇ ਉਸੇ ਥੜ੍ਹੇ ਲਾਗੇ ਦੋ ਘੜੀਆਂ ਬੈਠਣ ਵੀ ਜ਼ਰੂਰ ਜਾਂਦਾ ਹਾਂ, ਜਿੱਥੇ ਸਾਰੀ ਉਮਰ ਮੇਰਾ ਪੱਖ ਪੂਰਨ ਵਾਲੀ ਦਾ ਅੰਤਮ ਸੰਸਕਾਰ ਹੋਇਆ ਸੀ। ਦੋਸਤੋ, ਸ਼ਰਧਾ, ਆਸਥਾ ਤੇ ਇਤਿਹਾਸਿਕ ਬਿਰਤਾਂਤਾਂ ਨੂੰ ਸਾਇੰਸ, ਤਰਕਾਂ ਤੇ ਦਲੀਲਾਂ ਦੀ ਕਸਵੱਟੀ ਤੇ ਤੋਲਣ ਵਾਲੇ ਅਕਸਰ ਹੀ ਆਖ ਦਿੰਦੇ ਆ ਕਿ ਗੁਰੂ ਦੀ ਨਗਰੀ ਵਿੱਚ ਕੋਈ ਕਰਾਮਾਤ ਨਹੀਂ ਹੁੰਦੀ, ਪਰ ਮੈਥੋਂ ਪੁੱਛੋ, ਜ਼ਰੂਰ ਹੁੰਦੀ ਹੈ। ਹਰ ਰੋਜ਼, ਹਰ ਘੜੀ, ਕਿਸੇ ਨਾ ਕਿਸੇ ਰੂਪ ਵਿੱਚ। ਇਸ ਦਾ ਜਿਉਂਦਾ ਜਾਗਦਾ ਸਬੂਤ ਮੈਂ ਖੁਦ ਆਪ ਹਾਂ। ਜੇ ਨਾ ਹੁੰਦੀ ਹੋਵੇ ਤਾਂ ਫਿਰ ਅੰਮ੍ਰਿਤਸਰ ਦੀ ਜੂਹ ਅੰਦਰ ਵੜਦਿਆਂ ਹੀ ਮੇਰੇ ਆਪ ਮੁਹਾਰੇ ਹੀ ਲੂੰ ਕੰਡੇ ਕਿਉਂ ਖੜ੍ਹੇ ਹੋ ਜਾਂਦੇ ਹਨ? ਦੋਸਤੋ, ਤੁਹਾਨੂੰ ਅੱਜ ਦੀ ਇਹ ਹੱਡ ਬੀਤੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।